ਮਾਰਾਂ ਵੇਂ ਜੀ ਫੋਨ ਆਇਆ ਸੀ ਕਿ ਜਿਹਦੀ ਦੁਕਾਨ ਤੇ ਚੋਰੀ ਹੋ ਗਈ ਆ ਮੋਕੇ ਤੇ ਪਹੁੰਚੇ ਪਹੁੰਚ ਕੇ ਫੋਨ ਕਰਿਆ ਫੋਨ ਕੀਤਾ ਤੇ ਉਦੇ ਵਿੱਚ ਜਿਹੜਾ ਮੇਰਾ ਸੀਟ ਸੀ ਉਹ ਚੁੱਕ ਕੇ ਲੈ ਗਏ ਜਿਹਦੇ ਵਿੱਚ 6 ਤੋਂ 70 ਕਿਲੋ ਚਾਂਦੀ ਤੇ 10 ਕਿ ਗ੍ਰਾਮ ਦੇ ਆਸ-ਪਾਸ ਸੋਨਾ ਸੀ ਤੇ ਇੱਕ ਕੰਡਾ ਸੀ ਕੈਮਰਾ ਸੀ ਜਿਹੜਾ ਉਹ ਲੈ ਗਏ ਚਾਹੁੰਦੇ ਵੀ ਫੋਨ ਕੀਤਾ ਦੁਕਾਨਦਾਰ ਮਾਲਕ ਨੇ ਅਮਨ ਨੇ ਤੇ ਨਾਲ ਰਕਬੀਰ ਸਿੰਘ ਨੇ ਜਿਹਨੇ ਵੀਨ ਮੋਕੇ ਤੇ ਦੇਖਿਆ ਹੋਣਾ ਤੇ ਕਿੰਨੀ ਕਿ ਕਿੰਨੀ ਕੀ ਲਾਗਤ ਦੀ ਤੇ ਚੋਰੀ ਹੋਈ ਹੈ ਜਿਹੜੀ ਲੱਖ ਜੀ ਨੂੰ 708 ਲੱਖ 50 ਆਸਪਾਸ ਤੇ ਤੁਸੀਂ ਪੁਲਿਸ ਨੂੰ ਦਰਖਾਸਤ ਕੀਤੀ ਹੈ ਜੀ ਹਾਂ ਜੀ ਦਰਖਾਸਤ ਦਿੱਤੀ ਹੈ ਜੀ ਤੇ ਕਿੰਨੇ ਕਵੇ ਤੁਹਾਨੂੰ ਪਤਾ ਲੱਗਾ ਜੀ ਸਾਨੂੰ ਉਹ ਕਰੀਬ 11:30 ਦੇ ਆਸਪਾਸ ਤੇ ਪੁਲਿਸ ਮੌਕੇ ਤੇ ਪਹੁੰਚ ਨਹੀਂ ਜੀ ਪੁਲਿਸ ਵੀ 25 ਮਿੰਟ ਬਾਅਦ ਆਈ ਫੋਨ ਕਰਨ ਤੋਂ ਬਾਅਦ ਹੁਣ ਤੇ ਕੀ ਮੰਗ ਕਰਨੀ ਚਾਹੁੰਦੇ ਪ੍ਰਚਾਸ਼ ਜੀ ਮੰਗੀ ਵੀ ਇਹ ਪ੍ਰਸ਼ਾਸਨ ਕੋਲ ਕਿ ਦੇਖਣ ਨੂੰ ਕਾਰਵਾਈ ਕਰਨਾ ਮੇਰੇ ਨਾਲ ਹੀ ਪੰਕਜ ਜੁਲਰਜ਼ ਆ ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਿਆ ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਨਾ ਕੋਈ ਕਾਰਵਾਈ ਕਰਦੇ ਨਾ ਕੁਝ ਮੈਂ ਸਾਡੀ ਟੈਕਸੀ ਡਰਾਈਵਰ ਆ ਤੇ ਮੈਂ ਸਾਈ ਰਾਕੇ ਬਿਅਸੋਂ ਆਂਡਿਆ ਸੀ ਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ ਮੇਰਾ ਘਰ ਮਗਰਿਆ ਤੇ ਗਲੀ ਚੋਂ ਨੰਗੇ ਜਾਣਾ ਪੈਂਦਾ ਤੇ ਮੈਂ ਘਰ ਜਿਆਨ ਨੂੰ ਫੋਨ ਕੀਤਾ ਮਾਤਾ ਆਪਨੇ ਨੂੰ ਕਿ ਬੱਤੀ ਜਗਾ ਦਿਓ ਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਸੀ ਜਿਹੜੇ ਮੈਂ ਮੋਬਾਈਲ ਕੀਤਾ ਤੇ ਉਹਨਾਂ ਨੇ ਵੇਖ ਲਿਆ ਤੇ ਉਹ ਆ ਕੇ ਵੀ ਤੁਮ ਕਹਿੰਦੇ ਕਿ ਤੂੰ ਕਿਨੂੰ ਫੋਨ ਲਾਉਣ ਦਿਆ ਵਾ ਕੀ ਇੱਥੇ ਇੱਕ ਲੋ ਜਾ ਤੈਨੂੰ ਗੋਲੀ ਮਾਰ ਦੇਣੀ ਹੈ ਤੇ ਮੈਂ ਡਰਦਾ ਉੱਥੇ ਮੈਂ ਕਿਹਾ ਉਹਨਾਂ ਨੇ ਆਉਂਦਿਆ ਸਾਰੀ ਸੱਤੋ ਕਿਲਾ ਮੇਰਾ ਮੋਬਾਈਲ ਖੋਇਆ ਮੋਬਾਈਲ ਖੋ ਗਿਆ ਤੇ ਮੈਂ ਇਧਰ ਮਗੜ ਆਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਠਾ ਕੇ ਤੇ ਦੋ ਸੱਟਾ ਮੇਰੇ ਮੋਢੇ ਤੇ ਲਾਈਆਂ ਤੇ ਇੱਕ ਨੂੰ ਇੱਥੇ ਗੋਡੇ ਤੇ ਲਾਈ ਉਹਦੇ ਬਾਅਦ ਮੈਨੂੰ ਜਿੱਥੇ ਚੋਰੀ ਚੋਰੀ ਹੋਂਦੀ ਸੀ ਜਿਹੜੀ ਕਾਰ ਦੇ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦ ਕਰਾ ਦੀ ਆ ਸਾਮਾਨ ਜਿਹੜਾ ਰਖਾ ਮੈਂ ਕਿਹਾ ਇਹ ਕੰਮ ਨਹੀਂ ਮੋਬਾਈਲ ਨਾਲ ਲੈ ਲਿਆ ਮੈਂ ਕੋ ਜਿੰਨੇ ਤੋਂ ਇਹ 200 200 ਰੁਪਏ ਹੈਗਾ ਉਹ ਲੈ ਲਓ ਤੇ ਉਹਨਾਂ ਚੋਂ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ ਤੇ ਦੋ ਜਣੇ ਮੋਟਰਸਾਈਕਲ ਤੇ ਚੱਲ ਗਏ ਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ ਉਹ ਮੈਨੂੰ ਬਾਹਾਂ ਤੋਂ ਫੜ ਕੇ ਥੋੜੀ ਦੂਰ ਤੱਕ ਲੈ ਕੇ ਗਿਆ ਤੇ ਉਹਦੇ ਬਾਅਦ ਉਹ ਛੱਡ ਕੇ ਉਹ ਮਗਰਮਗਰ ਉਹਦੇ ਨੱਟ ਕੀ ਗਏ ਤੇ ਤੁਸੀਂ ਵੀ ਕੋ ਕਿਤੇ ਮੈਂ ਮੇਰੇ ਬਾਪ ਦਾ ਘਰ ਗਿਆ ਭੱਜਾ ਭੱਜਾ ਉਹਦੇ ਬਾਅਦ ਮੈਂ ਆਪਣੇ ਚਾਚੇ ਦੇ ਘਰ ਫੋਨ ਕੀਤਾ ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਜੀ ਨੂੰ ਫੋਨ ਕੀਤਾ ਫਿਰ ਆਪਾਂ ਬਾਹਰ ਨਿਕਲੇ ਤੇ ਅਸ਼ੋਕ ਕੁਮਾਰ ਜੀ ਜੀ ਆਏ ਸਾਰੇ ਜਣੇ ਤੇ ਫਿਰ ਆਪਾਂ ਮੱਕੇ ਦੇ ਗਏ ਇਹ ਆਪਣਾ ਕੁਮਾਨ ਸਟੇਡੀਅਮ ਦੇ ਸਾਹਮਣੇ ਇੱਕ ਚੌਕ ਹੈ ਚੌਕ ਦੇ ਵਿੱਚ ਇੱਕ ਸ਼ੇਰ ਜੀਲੋ ਹੈ ਉਹਦੀ ਦੁਕਾਨ ਦੇ ਵਿੱਚੋਂ ਕੋਈ 11 12 12 ਵਜੇ ਦੇ ਕਰੀਬ ਤਿੰਨ ਅਣਪਛਤੇ ਜਿਹੜੇ ਵਿਅਕਤੀ ਆ ਉਹਨਾਂ ਨੇ ਮੂੰਹ ਬੰਨਿਆ ਹੋਇਆ ਉਹਨਾਂ ਨੇ ਤਾਲਾ ਤੋੜ ਕੇ ਤੇ ਤਜਵੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਉਹਨੇ ਰੀਅਟੈਂਪਟ ਕੀਤੀ ਆ ਉਹਦੇ ਸੰਬੰਧ ਵਿੱਚ ਸੀਸੀਟੀਵੀ ਫੁਟਸਾ ਆਪਣਾ ਢੰਗਾਲਿਆ ਉਹਨਾਂ ਦੇ ਵਿੱਚ ਉਹਨੇ ਮੂੰਹ ਬਨੇ ਹੋਏ ਨੇ ਅਸੀਂ ਇਹਨਾਂ ਦੇ ਆਪਣਾ ਜਿਹੜਾ ਸੀਸੀਟੀਵੀ ਫੁਟ ਤੇ ਅੱਜ ਤੇ ਆਪਾਂ ਜਿਹੜਾ ਇਹਦੇ ਵਿੱਚ ਵੈਰੀਫਾਈ ਕਰਾਂਗੇ ਸਾਰਿਆਂ ਇਹਨਾਂ ਦਾ ਅੱਗੇ ਪਿੱਛੇ ਇਹਨਾਂ ਦਾ ਦੇਖਾਂ ਕਿ ਕਿੱਥੋਂ ਆਏ ਕਿੱਥੇ ਗਏ ਨੇ ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਆਪਣੇ ਵਾਰਦਾਤ ਨੂੰ ਪਟਰੇਸ ਕਰਾਂਗੇ ਤੇ ਅਸੀਂ ਇਸ ਨੂੰ ਟ੍ਰੇਸ ਕਰ ਲਾਂਗੇ ਪਰਚਾ ਅਸੀਂ ਦਰਜ ਕਰ ਦਿੱਤਾ ਪਰਚਾ ਦਰਜ ਕਰਤੇ ਜਰੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਾਂਗੇ